ਬਾਈ ਸਤਿ ਸ੍ਰੀ ਅਕਾਲ। ਬਾਈ ਜੀ, ਤੁਹਾਨੂੰ ਅੱਜ ਗੁਟਕੇ ਬਾਰੇ ਦੱਸਦੇ, ਮੋਟਰਸਾਈਕਲ ਸਪਲੈਂਡਰ ਦੇ ਜਾਂ ਆਪਣਾ ਸੀਟ ਕਰਾਉਣੇ ਨਾ ਟਾਇਟ ਹੋ ਜਾਂਦਾ ਕੰਮ, ਇੰਜਨ ਦਾ ਕੰਮ ਕੀਤਾ ਜੀ, ਕਲੱਚ ਪਲੇਟਾਂ, ਪਿਸਟਨ, ਕਰੈਂਕ ਦਾ ਕੰਮ ਕਰਿਆ ਸੀ ਤੇ ਗੁਟਕੇ ਸਲਿੱਪ ਹੋ ਜਾਂਦੇ, ਬਾਹਲੇ ਕੇਸ ਹੁੰਦੇ ਆ। ਆਪਣੀ ਇਹਦੀ ਫੁੱਲ ਗਾਰੰਟੀ ਹੋਊਗੀ, ਜੇ ਸਲਿੱਪ ਹੋ ਗਿਆ ਆਪਾਂ ਫ੍ਰੀ ਠੀਕ ਕਰਕੇ ਦੇਵਾਂਗੇ, ਗੁਟਕਾ ਵੀ ਫ੍ਰੀ ਪਾ ਕੇ ਦੇਵਾਂਗੇ, ਸਾਫਟ ਵੀ ਫ੍ਰੀ ਪਾ ਕੇ ਦੇਵਾਂਗੇ ਜੇ ਸਲਿੱਪ ਹੋ ਗਈ। ਕਈ ਮੋਟਰਸਾਈਕਲ ਪਹਿਲਾਂ ਕਰ ਚੁੱਕੇ ਆ, ਤੁਹਾਨੂੰ ਦਿਖਾਉਣਾ ਵੀ ਕਿਵੇਂ ਹੁੰਦਾ। ਜਦੋਂ ਆਪਾਂ ਕਿੱਕ ਮਾਰਦੇ ਹਾਂ, ਸਾਰੇ ਹੇਠਾਂ ਚੱਲ ਰਹੇ ਆ, ਕਿੱਕ ਵੱਜਦੀ ਨਹੀਂ, ਹੇਠਾਂ ਜਾਂਦਾ। ਬਾਹਲੇ ਮੋਟਰਸਾਈਕਲ ਆਇਆ, ਇੱਕ ਤਾਂ ਨਹੀਂ। ਆਹ ਮੂੰਹ ਸਮਾਰ ਕੇ ਇੰਨਾ ਖੁੱਲ੍ਹਾ ਕਰ ਲੈਣਾ ਜੀ, ਮੂੰਹ ਇੰਨਾ ਖੁੱਲ੍ਹਾ ਕਰ ਲੈਣਾ ਜੀ ਸਮਾਰ ਕੇ, ਦੇਖ ਲਓ, ਵੱਢ ਕੇ ਗ੍ਰਾਈਂਡਰ ਨਾਲ। ਬਾਈ ਸਤਿ ਸ੍ਰੀ ਅਕਾਲ। ਬਾਈ, ਇਹ ਵੈਲਡਿੰਗ ਨਾ ਬਹੁਤ ਸਸਤੇ ਆ ਅੱਜ ਕੱਲ੍ਹ, 3000 3500 ਦਾ ਮਿਲ ਜਾਂਦਾ ਇਹ, ਤੇ ਸਾਲ ਦੀ ਗਾਰੰਟੀ ਹੁੰਦੀ ਆ। ਠੀਕ ਹੈ ਨਾ, ਟੱਚ ਵਾਲਾ ਬੰਦਾ ਮਿਲਦਾ ਨਹੀਂ, ਹਰ ਇੱਕ ਮੈਂ ਤਾਂ ਇਹੀ ਲਿਆਂਦਾ ਜੀ ਵੈਲਡਿੰਗ ਕਰਨ ਦੀ ਖਾਤਰ, ਤੇ ਬਹੁਤ ਵਧੀਆ ਚੀਜ਼ ਹੈ ਜੀ। ਬਾਕੀ ਆਹ ਦੇਖੋ ਜੀ, ਇਹ ਨਾ ਆਪਾਂ ਨੂੰ ਨਿਕਲਦੀ ਵੀ ਕਰ ਰੱਖਣੀ ਹੈ, ਜੇ ਕੱਲ੍ਹ ਨੂੰ ਬਾਈ ਚਾਂਸ ਸੀਲ ਵੀ ਪਾਉਣੀ ਆ ਤਾਂ ਸੌਖੀ ਆਸਾਨ ਤਰੀਕੇ ਨਾਲ ਪੈ ਜੂ। ਹੁਣ ਇਹ ਤਾਂ ਕਰਕੇ ਨਿਸ਼ਾਨੀ ਲਾਉਣੇ ਵੀ ਇੱਥੇ ਉਹ ਹੋ ਜੂਗਾ। ਬਾਈ ਜੀ, ਇਹਦਾ ਨਾ ਆਹ ਵਿੱਚ ਦੀ ਆਹ ਹੁੰਦੀ ਹੈ ਨਟ ਪਾਉਣ ਨੂੰ, ਉਹਦਾ ਧਿਆਨ ਰੱਖੋ ਵੀ ਇਹ ਨਾ ਇਹਦੇ ਵੈਲਡਿੰਗ ਨਾ ਲੱਗੇ, ਸਾਈਡਾਂ ਤੇ ਹੋਵੇ ਦੋਨੇ ਪਾਸੇ। ਇਹਦੇ ਥਾਂ ਨਾਟ ਜਿਹੜਾ ਪਾਵਾਂਗੇ ਆਪਾਂ, ਨਟ ਹੁੰਦਾ ਵੀ ਉਹ ਨਾ ਸੈੱਲ ਖਰਾਬ ਹੋਵੇ, ਇਹਨੂੰ ਝਿਰੀ ਰੱਖਣੀ ਪੈਂਦੀ ਹੈ ਵਿੱਚ ਦੇ। ਰੋਕ ਲਾ। ਲਓ ਜੀ, ਹੁਣ ਆਪਾਂ ਸਟਾਰਟ ਕਰਕੇ ਤੁਹਾਨੂੰ ਮੋਟਰ।
ਹੋ ਗਈ ਚਾਹ ਬੋਲਣਾ। ਬਾਈ ਜੀ, ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਜੇ ਵਧੀਆ ਲੱਗੇ ਤਾਂ ਵੀਡੀਓ ਸ਼ੇਅਰ ਕਰ ਦਿਓ। ਬਾਕੀ ਇਹਦੀ ਫੁੱਲ ਗਾਰੰਟੀ ਹੋਈ, ਕਿਸੇ ਮਰਜ਼ੀ ਬਾਈ ਦੀ ਕਿੱਕ ਖਰਾਬ ਹੋਈ ਹੋਵੇ, ਆਪਣੀ ਫੁੱਲ ਜ਼ਿੰਮੇਵਾਰੀ, ਫ੍ਰੀ ਠੀਕ ਕਰਕੇ ਦੇਵਾਂਗੇ ਦੁਬਾਰੇ ਉਹ ਵੀ। ਧੰਨਵਾਦ।